ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ। ਸਰਗੁਣ ਤੇ ਨਿਰਗੁਣ ਰੂਪ ਨਿਰੰਕਾਰ ਆਪ ਹੀ ਅਫੁਰ ਸਮਾਧੀ ਹੈ। ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਆਪਣਾ ਸਰਗੁਣ ਰੂਪ ਸੰਸਾਰ ਰਚਨਾ ਦੁਆਰਾ ਧਾਰ ਕੇ ਫਿਰ ਆਪੇ ਹੀ ਜੀਵਾਂ ਦੁਆਰਾ ਜਾਪ ਕਰਦਾ ਹੈ। ਅਸ਼ਟਪਦੀ। ਜਬ ਆਕਾਰੇ ਕਸ ਨ ਦ੍ਰਿਸ਼ਟੇਤਾ। ਜਦੋਂ ਇਹ ਜਗਤ ਦਾ ਪਸਾਰਾ ਕੁਝ ਨਹੀਂ ਸੀ ਦਿਸਦਾ। ਪਾਪ ਪੁੰਨ ਤਬ ਕੈ ਤੇ ਹੋਤਾ। ਤਦੋਂ ਪਾਪ ਪੁੰਨ ਕਿਸ ਤੋਂ ਹੁੰਦਾ ਸੀ? ਜਬ ਧਾਰੀ ਆਪਣ ਸੁੰਨ ਸਮਾਧ। ਜਦ ਆਪ ਹੀ ਅਫੁਰ ਸਮਾਧੀ ਲਾਈ ਹੋਈ ਸੀ। ਤਬ ਵੈਰ ਵਿਰੋਧ ਕਿਸ ਸੰਗ ਕਮਾਤ। ਤਦੋਂ ਵੈਰ ਵਿਰੋਧ ਕੋਈ ਕਿਸ ਨਾਲ ਕਰਦਾ ਸੀ? ਜਬ ਇਸ ਕਾ ਵਰਨ ਚਿਹਨ ਨ ਜਾਪਤ। ਜਦ ਇਸ ਦਾ ਰੰਗ ਰੂਪ ਨਹੀਂ ਸੀ ਦਿਸਦਾ। ਤਬ ਹਰਖ ਸੋਗ ਕੋ ਕਿਸੈ ਵਿਆਪਤ। ਤਦ ਦੱਸੋ ਖੁਸ਼ੀ ਗਮੀ ਕਿਸ ਨੂੰ ਲੱਗਦੀ ਸੀ? ਜਬ ਆਪਣ ਆਪ ਆਪ ਪਾਰਬ੍ਰਹਮ। ਜਦੋਂ ਪਾਰਬ੍ਰਹਮ ਆਪ ਹੀ ਆਪਣੇ ਆਪ ਵਿੱਚ ਸੀ। ਤਬ ਮੋਹ ਕਹਾ ਕਿਸ ਹੋਵਤ ਭਰਮ। ਤਦ ਮੋਹ ਕਿੱਥੇ ਤੇ ਭਰਮ ਕਿਸ ਨੂੰ ਹੁੰਦਾ ਸੀ? ਆਪਣ ਖੇਲ ਆਪ ਵਰਤੀਜਾ। ਆਪਣਾ ਖੇਲ ਉਹ ਆਪ ਹੀ ਵਰਤਾ ਰਿਹਾ ਹੈ। ਨਾਨਕ ਕਰਨਹਾਰ ਨ ਦੂਜਾ। ਹੋਰ ਕੋਈ ਦੂਜਾ ਕਰਨ ਵਾਲਾ ਨਹੀਂ ਹੈ। ਜਬ ਹੋਵਤ ਪ੍ਰਭ ਕੇਵਲ ਧਣੀ। ਜਦੋਂ ਪ੍ਰਭੂ ਮਾਲਕ ਆਪ ਇਕੱਲਾ ਹੀ ਹੁੰਦਾ ਸੀ। ਤਬ ਬੰਦ ਮੁਕਤ ਕਉ ਕਿਸ ਕੋ ਗਣੀ। ਤਦ ਦੱਸੋ ਬੰਦੀ ਤੇ ਮੁਕਤੀਵਾਨ ਕਿਸ ਨੂੰ ਗਿਣਦਾ ਸੀ? ਜਬ ਏਕਾ ਹਰਿ ਅਗਮ ਅਪਾਰ। ਜਦ ਅਗੰਮ ਤੇ ਅਪਾਰ ਪ੍ਰਭੂ ਇੱਕ ਆਪ ਹੀ ਸੀ। ਤਬ ਨਰਕ ਸੁਰਗ ਕਹੁ ਕੌਣ ਅਵਤਾਰ। ਤਦ ਨਰਕਾਂ ਸੁਰਗਾਂ ਵਿੱਚ ਕੌਣ ਪੈਂਦਾ ਸੀ? ਜਬ ਨਿਰਗੁਣ ਪ੍ਰਭ ਸਹਿਜ ਸੁਭਾਏ। ਜਦ ਨਿਰਗੁਣ ਪ੍ਰਭੂ ਅਫੁਰ ਸਮਾਧੀ ਵਿੱਚ ਸੀ। ਤਬ ਸ਼ਿਵ ਸ਼ਕਤ ਕਉ ਕਿਤ ਠਾਏ। ਤਦ ਦੱਸੋ ਸ਼ਿਵ ਤੇ ਸ਼ਕਤੀ ਕਿਸ ਥਾਂ ਹੁੰਦੀ ਸੀ? ਜਬ ਆਪੇ ਆਪ ਆਪਣੀ ਜੋਤ ਧਰਾ। ਜਦ ਆਪੇ ਆਪ ਹੀ ਆਪਣੀ ਜੋਤ ਨੂੰ ਪ੍ਰਕਾਸ਼ਦਾ ਸੀ। ਤਬ ਕਵਣ ਨਿਡਰ ਕਵਣ ਕਤ ਡਰਾ। ਤਦ ਕੌਣ ਬੇਡਰ ਤੇ ਕੌਣ ਕਿਸ ਤੋਂ ਡਰਦਾ ਸੀ? ਆਪਣ ਚਲਤ ਆਪ ਕਰਨਹਾਰ। ਆਪਣੇ ਕੌਤਕ ਆਪ ਹੀ ਕਰਨ ਵਾਲਾ ਹੈ। ਨਾਨਕ ਠਾਕੁਰ ਅਗਮ ਅਪਾਰ। ਉਹ ਪਰਮੇਸ਼ਰ ਅਗੰਮ ਤੇ ਅਪਾਰ ਹੈ। ਅਬਿਨਾਸੀ ਸੁਖ ਆਪਣ ਆਸਣ। ਜਦ ਨਾਮ ਰਹਿਤ ਪ੍ਰਭੂ ਆਪਣੇ ਸੁਖ ਆਸਣ ਵਿੱਚ ਸੀ। ਤੈ ਜਨਮ ਮਰਨ ਕੋ ਕਹਾ ਵਿਨਾਸਣ। ਤਦ ਦੱਸੋ ਉੱਥੇ ਜੰਮਣਾ ਮਰਨਾ ਤੇ ਨਾਸ ਕਿਸ ਦਾ ਹੁੰਦਾ ਸੀ? ਜਬ ਪੂਰਨ ਕਰਤਾ ਪ੍ਰਭ ਸੋਏ। ਜਦ ਉਹੀ ਸਿਰਜਣਹਾਰ ਪ੍ਰਭੂ ਸਾਰੇ ਪੂਰਨ ਸੀ। ਤਬ ਜਮ ਕੀ ਤਰਾਸ ਕਉ ਕਿਸ ਹੋਏ। ਤਦ ਦੱਸੋ ਜਮਾਂ ਦਾ ਡਰ ਕਿਸ ਨੂੰ ਹੁੰਦਾ ਸੀ? ਜਬ ਅਵਿਗਤ ਅਗੋਚਰ ਪ੍ਰਭ ਏਕਾ। ਜਦ ਗਤੀ ਰਹਿਤ ਇੰਦਰੀਆਂ ਤੋਂ ਪਰੇ ਪ੍ਰਭੂ ਇੱਕੋ ਹੁੰਦਾ ਸੀ। ਤਬ ਚਿੱਤਰਗੁਪਤ ਕਿਸ ਪੂਛਤ ਲੇਖਾ। ਤਦੋਂ ਚਿੱਤਰਗੁਪਤ ਲੇਖਾ ਕਿਸ ਤੋਂ ਪੁੱਛਦੇ ਸਨ? ਜਬ ਨਾਥ ਨਿਰੰਜਣ ਅਗੋਚਰ ਅਗਾਧੇ। ਜਦ ਮਾਇਆ ਰਹਿਤ ਪ੍ਰਭੂ ਮਨ ਬਾਣੀ ਅਤੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਆਪ ਹੀ ਹੈ ਸੀ। ਤਬ ਕੌਣ ਛੂਟੇ ਕੌਣ ਬੰਧਨ ਬਾਧੇ। ਤਦ ਕੌਣ ਛੁੱਟਦਾ ਤੇ ਕੌਣ ਬੰਧਨਾਂ ਵਿੱਚ ਬੱਝਦਾ ਸੀ? ਆਪਣ ਆਪ ਆਪ ਹੀ ਅਚਰਜਾ। ਤਦੋਂ ਉਹ ਆਪਣੇ ਆਪ ਹੀ ਅਚਰਜ ਰੂਪ ਸੀ। ਨਾਨਕ ਆਪਣ ਰੂਪ ਆਪ ਹੀ ਉਪਰਜਾ। ਫੇਰ ਉਸਨੇ ਆਪਣਾ ਸਰਗੁਣ ਰੂਪ ਜਗਤ ਆਪ ਹੀ ਉਤਪਤ ਕੀਤਾ। ਜੈ ਨਿਰਮਲ ਪੁਰਖ ਪੁਰਖ ਪਤ ਹੋਤਾ। ਜਿੱਥੇ ਮੈਲ ਰਹਿਤ ਪੁਰਖ ਹੀ ਪੁਰਖਾਂ ਦਾ ਪਤੀ ਹੁੰਦਾ ਸੀ। ਤੈ ਬਿਨ ਮੈਲ ਕਹੋ ਕਿਆ ਧੋਤਾ। ਉੱਥੇ ਦੱਸੋ ਮੈਲ ਰਹਿਤ ਦਾ ਕੋਈ ਕੀ ਧੋਂਦਾ ਸੀ? ਜੈ ਨਿਰੰਜਣ ਨਿਰੰਕਾਰ ਨਿਰਵਾਣ। ਜਿੱਥੇ ਆਪ ਹੀ ਮਾਇਆ ਰਹਿਤ ਨਿਰਾਕਾਰ ਤੇ ਨਿਰਬੰਧ ਸੀ। ਤੈ ਕੌਣ ਕਉ ਮਾਣ ਕੌਣ ਅਭਿਮਾਨ। ਉੱਥੇ ਕਿਸ ਨੂੰ ਮਾਣ ਤੇ ਕਿਸ ਦਾ ਅਪਮਾਨ ਸੀ? ਜੈ ਸਰੂਪ ਕੇਵਲ ਜਗਦੀਸ਼। ਜਿੱਥੇ ਕੇਵਲ ਜਗਦੀਸ਼ ਦਾ ਨਿਰਗੁਣ ਸਰੂਪ ਹੀ ਸੀ। ਤੈ ਛਲ ਛਿਦਰ ਲਾਗਤ ਕਉ ਕੀਸ। ਉੱਥੇ ਦੱਸੋ ਕਿਸ ਨੂੰ ਛਲ ਤੇ ਦੋਸ਼ ਲੱਗਦਾ ਸੀ? ਜੈ ਜੋਤ ਸਰੂਪੀ ਜੋਤ ਸੰਗ ਸਮਾਵਾ। ਜਿੱਥੇ ਜੋਤੀ ਸਰੂਪ ਆਪਣੀ ਜੋਤੀ ਵਿੱਚ ਸਮਾ ਰਿਹਾ ਸੀ। ਤੈ ਕਿਸੈ ਭੂਖ ਕਵਣ ਤ੍ਰਿਪਤਾਵਾ। ਉੱਥੇ ਕਿਸ ਨੂੰ ਭੁੱਖ ਸੀ ਤੇ ਕੌਣ ਤ੍ਰਿਪਤਾਉਂਦਾ ਸੀ?
ਕਰਨ ਕਰਾਵਣ ਕਰਨਹਾਰ, ਕਰਨ ਕਰਾਉਣ ਵਾਲਾ ਉਹ ਕਰਨੇਹਾਰ ਆਪ ਹੀ ਹੈ। ਨਾਨਕ ਕਰਤੇ ਕਾ ਨਾਹੀ ਸੁਮਾਰ, ਉਸ ਸਿਰਜਣਹਾਰ ਦਾ ਕੋਈ ਅੰਤ ਨਹੀਂ ਹੈ। ਜਬ ਆਪਣੀ ਸੋਭਾ ਆਪਣ ਸੰਗ ਬਣਾਈ, ਜਦ ਆਪਣੀ ਸੋਭਾ ਉਸਨੇ ਆਪਣੇ ਨਾਲ ਹੀ ਬਣਾਈ ਸੀ। ਤਬ ਕਵਣ ਮਾਏ ਬਾਪ ਮਿੱਤਰ ਸੁਤ ਭਾਈ, ਤਦੋਂ ਕੌਣ ਮਾਤਾ ਪਿਤਾ ਮਿੱਤਰ ਤੇ ਭਰਾ ਸੀ। ਜਹ ਸਰਬ ਕਲਾ ਆਪੇ ਪ੍ਰਵੀਣ, ਜਦੋਂ ਸਭ ਸ਼ਕਤੀਆਂ ਕਰਕੇ ਉਹ ਆਪ ਹੀ ਚਤੁਰ ਸੀ। ਤਹ ਵੇਦ ਕਤੇਬ ਕਹਾ ਕੋ ਚੀਣ, ਤਦੋਂ ਵੇਦਾਂ ਕਤੇਬਾਂ ਨੂੰ ਕਿੱਥੋਂ ਕੋਈ ਜਾਣਦਾ ਸੀ। ਜਬ ਆਪਣ ਆਪ ਆਪ ਉਰ ਧਾਰਾ, ਜਦ ਆਪਣੇ ਆਪ ਹੀ ਆਪੇ ਵਿੱਚ ਸਥਿਤ ਸੀ। ਤਉ ਸ਼ਗਨ ਅਪਸ਼ਗਨ ਕਹਾ ਵਿਚਾਰਾ, ਤਦ ਸ਼ਗਨ ਤੇ ਅਪਸ਼ਗਨ ਕੌਣ ਵਿਚਾਰਦਾ ਸੀ। ਜਹ ਆਪਣ ਊਚ ਆਪਣ ਆਪ ਨੇਰਾ, ਜਦੋਂ ਆਪੇ ਹੀ ਉੱਚਾ ਤੇ ਆਪਣੇ ਆਪ ਹੀ ਨੇੜੇ ਹੋਵੇ। ਤਹ ਕੌਣ ਠਾਕੁਰ ਕੌਣ ਕਹੀਐ ਚੇਰਾ, ਤਦੋਂ ਕੌਣ ਮਾਲਕ ਤੇ ਕੌਣ ਸੇਵਕ ਆਖੀਏ। ਬਿਸਮਣ ਬਿਸਮ ਰਹੇ ਬਿਸਮਾਦ, ਹੇ ਅਚਰਜ ਰੂਪ, ਅਸੀਂ ਹੈਰਾਨ ਤੋਂ ਹੈਰਾਨ ਹਾਂ। ਨਾਨਕ ਆਪਣੀ ਗਤ ਜਾਣੋ ਆਪ, ਤੁਸੀਂ ਆਪਣੇ ਗਤੀ ਨੂੰ ਆਪ ਹੀ ਜਾਣਦੇ ਹੋ। ਜਹ ਅਛਲ ਅਛੇਦ ਅਭੇਦ ਸਮਾਇਆ, ਜਿੱਥੇ ਛਲ ਰਹਿਤ, ਨਾਸ਼ ਰਹਿਤ ਤੇ ਭੇਦ ਰਹਿਤ ਆਪ ਹੀ ਸਮਾਇਆ ਹੋਵੇ। ਊਹਾ ਕਿਸੇ ਵਿਆਪਤ ਮਾਇਆ, ਉੱਥੇ ਮਾਇਆ ਕਿਸ ਨੂੰ ਲੱਗ ਸਕਦੀ ਹੈ। ਆਪਸ ਕਉ ਆਪੇ ਆਦੇਸ, ਜਿੱਥੇ ਆਪਣੇ ਆਪ ਨੂੰ ਹੀ ਨਮਸਕਾਰ ਹੋਵੇ। ਤਿਉ ਗੁਣ ਕਾ ਨਾਹੀ ਪ੍ਰਵੇਸ਼, ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਨਹੀਂ ਹੋ ਸਕਦਾ। ਜਹ ਏਕਾ ਏਕ ਏਕ ਭਗਵੰਤਾ, ਜਿੱਥੇ ਇੱਕੋ ਇੱਕ ਆਪ ਹੀ ਭਗਵੰਤ ਹੋਵੇ। ਤਹ ਕੌਣ ਅਚਿੰਤ ਕਿਸ ਲਾਗਾ ਚਿੰਤਾ, ਉੱਥੇ ਕੌਣ ਬੇਫਿਕਰ ਤੇ ਕਿਸ ਨੂੰ ਚਿੰਤਾ ਲੱਗਦੀ ਸੀ। ਜਹ ਆਪਣ ਆਪ ਆਪ ਪਤਿਆਰਾ, ਜਿੱਥੇ ਆਪਣੇ ਆਪ ਤੇ ਆਪ ਹੀ ਭਰੋਸੇ ਵਾਲਾ ਹੋਵੇ। ਤਹ ਕੌਣ ਕਥਾ ਕੌਣ ਸੁਣਨਹਾਰਾ, ਉੱਥੇ ਕੌਣ ਕਥਨ ਵਾਲਾ ਤੇ ਕੌਣ ਸੁਣਨ ਵਾਲਾ ਸੀ। ਬਹੁ ਬੇਅੰਤ ਊਚ ਤੇ ਉੱਚਾ, ਉਹ ਬੜਾ ਬੇਅੰਤ ਤੇ ਉੱਚਿਆਂ ਤੋਂ ਉੱਚਾ ਹੈ। ਨਾਨਕ ਆਪਸ ਕਉ ਆਪੇ ਪਹੁੰਚਾ, ਆਪਣੇ ਆਪ ਨੂੰ ਉਹ ਆਪ ਹੀ ਪਹੁੰਚਦਾ ਹੈ। ਜਹ ਆਪ ਰਚਿਓ ਪ੍ਰਪੰਚ ਆਕਾਰ, ਜਦੋਂ ਉਸਨੇ ਆਪ ਹੀ ਸੰਸਾਰ ਦਾ ਪਸਾਰਾ ਰਚਿਆ। ਤਿਉ ਗੁਣ ਮਹਿ ਕੀਨੋ ਵਿਸਥਾਰ, ਅਤੇ ਤਿੰਨਾਂ ਗੁਣਾਂ ਵਿੱਚ ਇਸ ਦਾ ਖਿਲਾਰਾ ਕਰ ਦਿੱਤਾ। ਪਾਪ ਪੁੰਨ ਤਹ ਭਈ ਕਹਾਵਤ, ਤਦ ਪਾਪ ਪੁੰਨ ਵੀ ਅਖੌਤ ਹੀ ਬਣ ਗਈ। ਕੋਊ ਨਰਕ ਕੋਊ ਸੁਰਗ ਬੰਸਾਵਤ, ਕੋਈ ਨਰਕ ਤੇ ਕੋਈ ਸੁਰਗ ਦਾ ਚਾਹਵਾਨ ਹੋਇਆ। ਆਲ ਜਾਲ ਮਾਇਆ ਜੰਜਾਲ, ਘਰ ਦੇ ਫਾਹੇ ਤੇ ਮਾਇਆ ਦੇ ਧੰਦੇ। ਹਉਮੈ ਮੋਹ ਭਰਮ ਭੈ ਭਾਰ, ਹੰਕਾਰ ਮੋਹ ਭਰਮ ਤੇ ਡਰ ਦਾ ਭਾਰ। ਦੂਖ ਸੂਖ ਮਾਣ ਅਪਮਾਨ, ਦੁੱਖ ਸੁੱਖ ਮਾਣ ਤੇ ਅਪਮਾਨ। ਅਨਿਕ ਪ੍ਰਕਾਰ ਕੀਓ ਵਖਾਣ, ਸਿਆਣਿਆਂ ਨੇ ਅਨੇਕ ਤਰ੍ਹਾਂ ਦੇ ਕਥਨ ਕੀਤੇ ਹਨ। ਆਪਣ ਖੇਲ ਆਪ ਕਰ ਦੇਖਾ, ਆਪਣੀ ਖੇਡ ਉਹ ਆਪ ਹੀ ਕਰਕੇ ਵੇਖਦਾ ਹੈ। ਖੇਲ ਸੰਕੋਚਾ ਤਉ ਨਾਨਕ ਏਕਾ, ਜਦ ਖੇਡ ਨੂੰ ਸਮੇਟਦਾ ਹੈ ਤਾਂ ਫਿਰ ਇੱਕੋ ਆਪ ਹੀ ਹੁੰਦਾ ਹੈ। ਜਹ ਅਵਿਗਤ ਭਗਤ ਤਹ ਆਪ, ਜਿੱਥੇ ਗਤੀ ਰਹਿਤ ਆਪ ਹੈ, ਉੱਥੇ ਭਗਤ ਰੂਪ ਵੀ ਆਪ ਹੈ। ਜਹ ਪਸਰਾ ਪਸਾਰ ਸੰਤ ਪ੍ਰਤਾਪ, ਜਿੱਥੇ ਪਸਾਰਾ ਪਸਾਰਦਾ ਹੈ, ਉੱਥੇ ਸੰਤਾਂ ਦੀ ਮਹਿਮਾ ਲਈ। ਦੋਹੂ ਪਾਖ ਕਾ ਆਪੇ ਧਣੀ, ਦੋਹਾਂ ਪੱਖਾਂ ਦਾ ਮਾਲਕ ਆਪ ਹੀ ਹੈ। ਉਨ ਕੀ ਸੋਭਾ ਉਨੂੰ ਬਣੀ, ਉਸ ਦੀ ਸੋਭਾ ਉਸ ਨੂੰ ਹੀ ਫਬਦੀ ਹੈ। ਆਪੇ ਕੌਤਕ ਕਰੈ ਅਨੰਦ ਚੋਜ, ਅਨੰਤ ਚੋਜਾਂ ਵਾਲੇ ਕੌਤਕ ਆਪ ਹੀ ਕਰਦਾ ਹੈ। ਆਪੇ ਰਸ ਭੋਗਣ ਨਿਰਜੋਗ, ਆਪੇ ਰਸ ਭੋਗਦਾ ਹੈ ਤੇ ਆਪੇ ਅਸੰਗ ਹੈ। ਜਿਸ ਭਾਵੈ ਤਿਸ ਆਪਣ ਨਾਇ ਲਾਵਾ, ਜਿਸ ਨੂੰ ਚਾਹੇ ਆਪਣੇ ਨਾਮ ਨਾਲ ਲਾ ਲੈਂਦਾ ਹੈ। ਜਿਸ ਭਾਵੈ ਤਿਸ ਖੇਲ ਖਿਲਾਵਾ, ਜਿਸ ਨੂੰ ਚਾਹੇ ਉਸ ਨੂੰ ਸੰਸਾਰ ਦੀ ਖੇਡ ਖਿਡਾਉਂਦਾ ਹੈ। ਬੇਸੁਮਾਰ ਅਥਾਹ ਅਗੰਤ ਅਤੋਲਾ, ਹੇ ਬੇਸੁਮਾਰ, ਅਥਾਹ, ਗਿਣਤੀ ਰਹਿਤ ਤੇ ਤੋਲ ਰਹਿਤ। ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲਾ, ਜਿਸ ਤਰ੍ਹਾਂ ਤੁਸੀਂ ਬੁਲਾਉਂਦੇ ਹੋ ਤਿਵੇਂ ਹੀ ਇਹ ਦਾਸ ਬੋਲਦਾ ਹੈ। ਬੇਸੁਮਾਰ ਅਥਾਹ ਅਗੰਤ ਅਤੋਲਾ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।